ਸਾਲ ਉੱਨੀ ਸੌ ਬਾਰਾਂ ਇੱਕ ਇੱਦਾਂ ਦਾ ਸਾਲ ਜਿਹਨੇ ਪੂਰੀ ਦੁਨੀਆ ਹਿਲਾ ਕੇ ਰੱਖ ਦਿੱਤੀ। ਸਭ ਤੋਂ ਵੱਡਾ ਤੇ ਸ਼ਾਨਦਾਰ ਜਹਾਜ਼ ਸਮੁੰਦਰ ਦਾ ਸ਼ਿਕਾਰ ਹੋ ਜਾਂਦਾ ਹੈ, ਪਰ ਇਹਨੂੰ ਲੋਕ ਕਹਿੰਦੇ ਸੀ ਅਨਸਿੰਕੇਬਲ, ਯਾਨੀ ਕਿ ਕਦੇ ਨਾ ਡੁੱਬਣ ਵਾਲਾ। ਫਿਰ ਇਹ ਹਾਦਸੇ ਦਾ ਸ਼ਿਕਾਰ ਕਿਵੇਂ ਹੋ ਗਿਆ ਜਾਂ ਫਿਰ ਇਹ ਇੱਕ ਸ਼ਾਜਿਸ਼ ਸੀ? ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਗੱਲ ਕਰਾਂਗੇ ਆਰ ਐਮ ਐਸ Titanic ਬਾਰੇ। ਸਾਲ ਉੱਨੀ ਸੌ ਬਾਰਾਂ ਦੇ ਵਿੱਚ ਇਸ ਜਹਾਜ਼ ਨੂੰ ਤਿਆਰ ਕੀਤਾ ਜਾਂਦਾ ਹੈ ਤੇ ਗਿਆਰਾਂ ਅਪ੍ਰੈਲ ਉੱਨੀ ਸੌ ਬਾਰਾਂ ਨੂੰ ਇਹ ਆਪਣੇ ਪਹਿਲੇ ਸਫ਼ਰ ਤੇ ਨਿਕਲਦਾ ਹੈ। ਅਮੀਰ ਅਰਬਪਤੀ ਲੋਕ, ਆਮ ਲੋਕ ਤੇ ਕੁਝ ਕਰਿਊ ਦੇ ਮੈਂਬਰ, ਕੁੱਲ ਮਿਲਾ ਕੇ ਬਾਈ ਸੌ ਤੋਂ ਵੱਧ ਲੋਕ ਇਸ ਜਹਾਜ਼ ਰਾਹੀਂ ਸਾਊਥੈਂਪਟਨ ਇੰਗਲੈਂਡ ਤੋਂ ਨਿਊਯਾਰਕ ਅਮਰੀਕਾ ਜਾ ਰਹੇ ਸੀ। ਪਹਿਲੇ ਕੁਝ ਦਿਨ ਬਹੁਤ ਚੰਗੇ ਬੀਤਦੇ ਨੇ, ਲੋਕ ਆਪਣਾ ਖਾਣਾ ਪੀਣਾ ਕਰਦੇ ਨੇ, ਟਾਈਮ ਸਪੈਂਡ ਕਰਦੇ ਨੇ ਤੇ ਇੰਜੋਏ ਕਰਦੇ ਨੇ। ਚੌਦਾਂ ਅਪ੍ਰੈਲ ਉੱਨੀ ਸੌ ਬਾਰਾਂ ਨੂੰ ਜਦੋਂ ਜਹਾਜ਼ ਅੰਟਲਾਂਟਿਕ ਓਸ਼ਨ ਵਿੱਚੋਂ ਨਿਕਲਦਾ ਹੈ ਤਾਂ ਕਰਿਊ ਨੂੰ ਪਤਾ ਚੱਲਦਾ ਹੈ ਕਿ ਜਹਾਜ਼ ਬਹੁਤ ਵੱਡੇ ਟੁਕੜੇ ਨਾਲ ਟਕਰਾਉਣ ਵਾਲਾ ਹੈ ਤੇ ਉਸ ਬਰਫ਼ ਦੇ ਟੁਕੜੇ ਨਾਲ ਟਕਰਾ ਕੇ ਜਹਾਜ਼ ਵਿੱਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਹੈ। ਜਹਾਜ਼ ਦੀ ਸੇਫਟੀ ਨੂੰ ਇੰਨਾ ਜ਼ਿਆਦਾ ਮੰਨਿਆ ਗਿਆ ਸੀ ਕਿ ਉਹਦੇ ਵਿੱਚੋਂ ਲਾਈਫ ਬੋਟ ਦੀ ਗਿਣਤੀ ਹੀ ਘਟਾ ਕੇ ਰੱਖ ਦਿੱਤੀ। ਜਦੋਂ ਲਾਈਫ ਬੋਟ ਘੱਟ ਸੀ ਤਾਂ ਬਹੁਤ ਘੱਟ ਲੋਕਾਂ ਦੀ ਜਾਨ ਬਚੀ। ਜੋ ਤੈਰਨਾ ਜਾਣਦੇ ਸੀ ਉਹ ਪਾਣੀ ਵਿੱਚ ਕੁੱਦ ਤਾਂ ਗਏ, ਪਰ ਠੰਡੇ ਪਾਣੀ ਦੇ ਨਾਲ ਡੁੱਬਣ ਕਰਕੇ ਉਹਨਾਂ ਦੀ ਮੌਤ ਹੋ ਗਈ। ਕੈਪਟਨ ਐਡਵਰਡ ਸਮਿਥ ਨੇ ਵੀ ਜਹਾਜ਼ ਦੇ ਨਾਲ ਹੀ ਆਪਣੀ ਜਾਨ ਗਵਾ ਲਈ। ਦਿਨ ਚੜ੍ਹਦੇ ਨੂੰ ਤਾਂ ਘੱਟੋ ਘੱਟ ਪੰਦਰਾਂ ਸੌ ਲੋਕ ਮਰ ਚੁੱਕੇ ਸੀ। Titanic ਜਹਾਜ਼ ਦਾ ਡੁੱਬਣਾ ਇੱਕ ਹਾਦਸਾ ਸੀ ਜਾਂ ਸਾਜ਼ਿਸ਼? ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜੇਪੀ ਮਾਰਗਨ, ਜੋ ਕਿ ਇਸ ਜਹਾਜ਼ ਕੰਪਨੀ ਦਾ ਮਾਲਿਕ ਸੀ, ਉਹਨੇ Titanic ਦੀ ਬਜਾਏ ਓਲੰਪਿਕ ਨੂੰ ਉਹਦੇ ਵਰਗੀ ਲੁੱਕ ਦੇ ਕੇ ਸਫ਼ਰ ਤੇ ਕੱਢ ਦਿੱਤਾ ਸੀ ਤਾਂ ਜੋ ਇੰਸ਼ੋਰੈਂਸ ਕੰਪਨੀ ਦਾ ਪੈਸਾ ਲੈ ਸਕੇ। ਓਲੰਪਿਕ ਪਹਿਲਾਂ ਹੀ ਕਿਸੇ ਹਾਦਸੇ ਦਾ ਸ਼ਿਕਾਰ ਸੀ, ਇੰਸ਼ੋਰੈਂਸ ਕੰਪਨੀ ਉਹਨੂੰ ਇੰਸ਼ੋਰੈਂਸ ਦੇਣਾ ਨਹੀਂ ਚਾਹੁੰਦੀ ਸੀ, ਤਾਂ ਜੋ ਜੇਪੀ ਮਾਰਗਨ ਨੇ ਚਾਲ ਖੇਡੀ। ਜੇਪੀ ਮਾਰਗਨ, ਜੋ ਕਿ ਇਸ ਸ਼ਿਪ ਦਾ ਮਾਲਿਕ ਸੀ, ਉਹ ਆਪਣਾ ਇੱਕ ਫੈਡਰਲ ਰਿਜ਼ਰਵ ਬੈਂਕ ਖੋਲ੍ਹਣਾ ਚਾਹੁੰਦਾ ਸੀ ਤੇ ਕੁਝ ਅਰਬਪਤੀ ਲੋਕ ਇਹਦੇ ਖਿਲਾਫ ਸੀ, ਜੋ ਕਿ ਇਹਦੇ ਬਿਜ਼ਨਸ ਪਾਰਟਨਰ ਵੀ ਸੀ। ਉਹਨਾਂ ਦਾ ਇਹ ਕਹਿਣਾ ਸੀ ਕਿ ਇਹ ਬੈਂਕ ਲੋਕਾਂ ਦੇ ਫਾਇਦੇ ਲਈ ਨਹੀਂ ਹੈ।
ਜੇਪੀ ਮਾਰਗਨ ਨੇ ਆਪਣੇ ਬਿਜ਼ਨਸ ਪਾਰਟਨਰਸ ਨਾਲ ਮਿਲ ਕੇ ਸ਼ਿਪ ਤੇ ਜਾਣ ਦਾ ਪਲਾਨ ਵੀ ਬਣਾਇਆ, ਉਹਨਾਂ ਦੇ ਟਿਕਟ ਵੀ ਬੁੱਕ ਕੀਤੇ, ਪਰ ਐਨ ਮੌਕੇ ਤੇ ਉਹਨੇ ਆਪਣਾ ਟਿਕਟ ਕੈਂਸਲ ਕਰ ਦਿੱਤਾ। ਇਸ ਸਫ਼ਰ ਦੇ ਵਿੱਚ ਕੁਝ ਅਮੀਰ ਲੋਕ ਜੌਨ ਜੇਕਬ ਐਸਟਰ ਤੇ ਬੈਂਜਾਮਿਨ ਗੁਗਨਹੇਮ ਤੇ ਉਹਨਾਂ ਦੇ ਨਾਲ ਕਈ ਹੋਰ ਅਰਬਪਤੀ ਮਾਰੇ ਗਏ ਤੇ ਜਿਹਦੇ ਕਰਕੇ ਜੇਪੀ ਮਾਰਗਨ ਦਾ ਬੈਂਕ ਖੋਲ੍ਹਣ ਦਾ ਸੁਪਨਾ ਸੱਚ ਹੋ ਗਿਆ। ਇਸੇ ਨੂੰ ਲੋਕਾਂ ਨੇ ਇੱਕ ਸ਼ਾਜਿਸ਼ ਦੇ ਤੌਰ ਤੇ ਵੀ ਮੰਨਿਆ ਹੈ। ਕੁਝ ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਇਹਦੇ ਪਿੱਛੇ ਭੂਤਾਂ ਪ੍ਰੇਤਾਂ ਦੀਆਂ ਕਹਾਣੀਆਂ ਨੇ। ਕੁਝ ਸਰਵਾਈਵਰਸ ਜੋ ਜਹਾਜ਼ ਦੇ ਹਾਦਸੇ ਤੋਂ ਬਚ ਗਏ ਸੀ, ਉਹਨਾਂ ਨੇ ਇਹ ਬਿਆਨ ਦਿੱਤੇ ਨੇ ਕਿ ਜਹਾਜ਼ ਦੇ ਡੁੱਬਣ ਤੋਂ ਪਹਿਲਾਂ ਉਹਨਾਂ ਨੂੰ ਜਹਾਜ਼ ਦੇ ਡੁੱਬਣ ਦੇ ਸੁਪਨੇ ਵੀ ਆਏ ਨੇ। ਅੱਜ ਵੀ Titanic ਮਿਊਜ਼ੀਅਮ ਦੇ ਵਿੱਚ ਜਾਂ ਵਰਕ ਸਾਈਟ ਤੇ ਲੋਕਾਂ ਨੂੰ ਭੂਤਾਂ ਪ੍ਰੇਤਾਂ ਦੀਆਂ ਆਵਾਜ਼ਾਂ ਤੇ ਠੰਡੀਆਂ ਹਵਾਵਾਂ ਵੀ ਮਹਿਸੂਸ ਹੁੰਦੀਆਂ ਨੇ। Titanic ਦੇ ਡੁੱਬਣ ਦੇ ਪਿੱਛੇ ਕਿਹੜੇ ਤਿੰਨ ਵੱਡੇ ਰਾਜ਼ ਸੀ, ਅੱਜ ਅਸੀਂ ਤੁਹਾਨੂੰ ਦੱਸਾਂਗੇ। ਪਹਿਲਾ ਇਹ ਕਿ ਸਾਲ ਅਠਾਰਾਂ ਸੌ ਅਠਾਨਵੇਂ ਵਿੱਚ ਇੱਕ ਕਿਤਾਬ ਲਿਖੀ ਗਈ ਸੀ, ਫਿਊਟਿਲਿਟੀ ਦੀ ਰੈਕ ਆਫ ਟਾਈਟਨ, ਜਿਹਦੇ ਵਿੱਚ ਇੱਕ ਟਾਈਟਨ ਨਾਮ ਦਾ ਜਹਾਜ਼ ਬਰਫ਼ ਦੇ ਵੱਡੇ ਟੁਕੜੇ ਨਾਲ ਟਕਰਾ ਕੇ ਡੁੱਬ ਜਾਂਦਾ ਹੈ। ਦੂਜਾ ਇਹ ਕਿ ਐਡਵਰਡ ਸਮਿਥ, ਜੋ ਕਿ ਟਾਈਟਨ ਦੇ ਕੈਪਟਨ ਵੀ ਸੀ, ਉਹਨਾਂ ਨੂੰ ਸਫ਼ਰ ਤੇ ਨਿਕਲਣ ਤੋਂ ਪਹਿਲਾਂ ਤੋਂ ਹੀ ਕੁਝ ਘਬਰਾਹਟ ਹੋਣੀ ਸ਼ੁਰੂ ਹੋ ਗਈ ਸੀ। ਸਫ਼ਰ ਦੇ ਦੌਰਾਨ ਵੀ ਉਹ ਬਹੁਤ ਜ਼ਿਆਦਾ ਘਬਰਾਏ ਹੋਏ ਸੀ। ਉਹਨਾਂ ਨੂੰ ਪੰਜ ਵਾਰੀ ਇਹ ਚੇਤਾਵਨੀ ਵੀ ਮਿਲੀ ਸੀ ਕਿ ਜਹਾਜ਼ ਕਿਸੇ ਵੱਡੇ ਖਤਰੇ ਨਾਲ ਟਕਰਾ ਸਕਦਾ ਹੈ, ਪਰ ਉਹਨਾਂ ਨੇ ਇਹਨੂੰ ਅਣਗੌਲਿਆ ਕਰ ਦਿੱਤਾ। ਕੁਝ ਲੋਕਾਂ ਦਾ ਜੋ ਸਰਵਾਈਵਰਸ ਇਹਦੇ ਵਿੱਚ ਬਚ ਗਏ ਸੀ, ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਹਾਜ਼ ਦੇ ਹਾਦਸੇ ਦਾ ਸ਼ਿਕਾਰ ਹੋਣ ਤੋਂ ਪਹਿਲਾਂ ਉਹਨਾਂ ਨੂੰ ਅਸਮਾਨ 'ਚ ਇੱਕ ਰੋਸ਼ਨੀ ਵੀ ਦਿਖਾਈ ਦਿੱਤੀ ਸੀ ਕਿ ਜਿਹਦੇ ਬਾਰੇ ਸਾਇੰਟਿਸਟ ਅੱਜ ਵੀ ਪਤਾ ਨਹੀਂ ਲਾ ਸਕੇ ਕਿ ਆਖਰ ਉੱਥੇ ਜਹਾਜ਼ ਨਾਲ ਹੋਇਆ ਕੀ ਸੀ। Titanic ਜਹਾਜ਼ ਲੋਕਾਂ ਨੂੰ ਇਹ ਲੱਗਦਾ ਸੀ ਕਿ ਕਦੇ ਨਹੀਂ ਡੁੱਬੇਗਾ, ਪਰ ਇਨਸਾਨ ਕਿੰਨਾ ਮਰਜ਼ੀ ਤਾਕਤਵਰ ਹੋ ਜਾਵੇ, ਉਹ ਕੁਦਰਤ ਨੂੰ ਕਦੇ ਨਹੀਂ ਜਿੱਤ ਸਕਦਾ। ਕੁਦਰਤ ਉਹਨੂੰ ਆਪਣੇ ਵੱਸ ਕਰ ਹੀ ਲੈਂਦੀ ਹੈ। ਸਤਿ ਸ੍ਰੀ ਅਕਾਲ ਜੀ। ਅਸੀਂ ਤੁਹਾਡੇ ਲਈ ਹੋਰ ਫੈਕਟ ਲੈ ਕੇ ਆਉਂਦੇ ਰਵਾਂਗੇ। ਸਾਡੇ YouTube channel facts adda ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਧੰਨਵਾਦ।